ਸੰਗਰੂਰ ਵਿਖੇ ਫਾਸ਼ੀ ਹਮਲਿਆਂ ਵਿਰੋਧੀ ਫਰੰਟ ਨੇ ਕੱਢਿਆ ਰੋਸ ਮਾਰਚ। ਸੰਗਰੂਰ ਵਿਖੇ ਕਿਸਾਨ ਜਥੇਬੰਦੀਆਂ ਦੇ ਹੱਕ ਵਿੱਚ ਫਾਸ਼ੀ ਹਮਲਿਆਂ ਵਿਰੋਧੀ ਫਰੰਟ ਵੱਲੋਂ ਜ਼ਿਲ੍ਹਾ ਸੰਗਰੂਰ ਦੇ ਬਰਨਾਲਾ ਕੈਂਚੀਆਂ ਵਿਖੇ ਕਾਨਫਰੰਸ ਕੀਤੀ ਗਈ, ਜਿਸ ਵਿੱਚ 500 ਤੋਂ ਵੱਧ ਸਾਥੀਆਂ ਨੇ ਹਿੱਸਾ ਲਿਆ ਅਤੇ ਰੋਸ ਮਾਰਚ ਕੀਤਾ ਅਤੇ ਮੋਦੀ ਸਰਕਾਰ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ। ਇਸ ਮੌਕੇ ਵੱਖ-ਵੱਖ ਬੁਲਾਰਿਆਂ ਨੇ ਸੰਬੋਧਨ ਕਰਦਿਆਂ ਕਿਹਾ ਕਿ ਕਿਸਾਨ ਵਿਰੋਧੀ ਤਿੰਨ ਕਾਲੇ ਕਾਨੂੰਨਾਂ ਵਿਰੁੱਧ ਅਤੇ ਮਹਿੰਗਾਈ ਵਿਰੁੱਧ ਜਿਨ੍ਹਾਂ ਬੇਕਸੂਰ ਨੌਜਵਾਨਾਂ ਨੂੰ ਦਿੱਲੀ ਜਾਂ ਆਸੇ-ਪਾਸੇ ਤੋਂ ਗ੍ਰਿਫਤਾਰ ਕੀਤਾ ਗਿਆ, ਉਹਨੂੰ ਬਿਨਾਂ ਸ਼ਰਤ ਰਿਹਾ ਕੀਤਾ ਜਾਵੇ ਅਤੇ ਕਾਲੇ ਕਾਨੂੰਨ ਰੱਦ ਕਰਨ ਦੀ ਮੰਗ ਵੀ ਕੀਤੀ।
ਹਰਮੇਲ ਸਿੰਘ ਮਹਿਰੋਕ, ਆਲ ਇੰਡੀਆ ਕਿਸਾਨ ਫੈਡਰੇਸ਼ਨ, ਜ਼ਿਲ੍ਹਾ ਸੰਗਰੂਰ। ਅੱਜ ਜਿਹੜਾ ਇਹ ਫੰਕਸ਼ਨ ਹੈ, ਕਾਨਫਰੰਸ ਕਰ ਰਹੇ ਹਾਂ, ਮਾਰਚ ਕਰ ਰਹੇ ਹਾਂ, ਇਹ ਹਿੰਦੁਸਤਾਨ ਦੀ ਜਿਹੜੀ ਸਰਕਾਰ ਆ ਭਾਜਪਾ ਦੀ, ਉਹਦੇ ਜ਼ਬਰ ਵਿਰੋਧੀ ਜਿਹੜਾ ਇਹ ਕਾਰਵਾਈ ਹੈ, ਕਿਉਂਕਿ ਲਗਾਤਾਰ ਇਹ ਸਰਕਾਰ ਜਦੋਂ ਵੀ ਭਾਰਤ ਦੀ ਗੱਦੀ ਤੇ ਬੈਠੀ ਹੈ, ਲਗਾਤਾਰ ਕਾਲੇ ਕਾਨੂੰਨ ਬਣਾ ਰਹੀ ਹੈ। 25 26 ਇਹੋ ਜਿਹੇ ਕਾਨੂੰਨ ਲੋਕਾਂ ਦੇ ਖਿਲਾਫ ਇਹਨੇ ਬਣਾਤੇ। ਹੁਣ ਕਿਸਾਨ ਵਿਰੋਧੀ ਤਿੰਨ ਕਾਲੇ ਕਾਨੂੰਨ ਜਿਹੜੇ ਨੇ ਬਣਾਏ ਆ, ਲਗਾਤਾਰ ਕਿਸਾਨ ਸੜਕਾਂ ਤੇ ਨੇ, 5 ਮਹੀਨਿਆਂ ਤੋਂ ਸੰਘਰਸ਼ ਕਰ ਰਹੇ ਨੇ, 80 90 ਦਿਨ ਹੋ ਗਏ ਦਿੱਲੀ ਦੇ ਬਾਰਡਰਾਂ ਤੇ ਬੈਠੇ ਨੇ, ਪਰ ਸਰਕਾਰ ਸੁੱਤੀ ਪਈ ਆ। ਉਹਨੂੰ ਜਗਾਉਣ ਵਾਸਤੇ ਅੱਜ ਫਾਸ਼ੀ ਵਿਰੋਧੀ ਫਰੰਟ ਜਿਹੜਾ ਉਹ ਪੰਜਾਬ ਜ਼ਿਲ੍ਹਾ ਸੰਗਰੂਰ ਦੇ ਵਿੱਚ ਮਾਰਚ ਕਰਕੇ ਇਹ ਸਰਕਾਰ ਨੂੰ ਜਗਾ ਰਿਹਾ ਹੈ ਵੀ ਕਿਸਾਨਾਂ ਦੀਆਂ ਮੰਗਾਂ ਮੰਨੀਆਂ ਜਾਣ, ਜਿਹੜੇ ਤਿੰਨ ਕਾਲੇ ਕਾਨੂੰਨ ਉਹ ਰੱਦ ਕੀਤੇ ਜਾਣ, ਤਾਂ ਕਿ ਜਿਹੜਾ ਦੇਸ਼ ਦਾ ਮਾਹੌਲ ਹੈ ਉਹ ਸ਼ਾਂਤ ਹੋ ਸਕੇ।